ਬੁੜਾ ਸੀਗਾ ਤੇ ਬੁੜੇ ਦਾ ਸੀ ਇਕੱਲਾ ਹੀ ਮੁੰਡਾ ਬੁੜੇ ਦੇ ਹੱਥ ਮਖਤਿਆਰੀ ਸੀ ਬੁੜਾ ਜੋ ਵੀ ਕਰਦਾ ਸੀ ਬੁੜਾ ਲਿਆਉਂਦਾ ਸੀ ਬੁੜਾ ਚੀਜ਼ ਦਿੰਦਾ ਸੀ ਇੱਕ ਦਿਨ ਕੀ ਹੋਇਆ ਬੁੜਾ ਬਿਮਾਰ ਹੋ ਗਿਆ ਉਹ ਇਲਾਜ ਲੱਪਾ ਕਰਾਉਂਦਾ ਰਿਹਾ ਬੁੜਾ ਜ਼ਿਆਦਾ ਢਿੱਲਾ ਹੋ ਗਿਆ ਜਿਹੜਾ ਮਰਨ ਦਿਹਾੜੇ ਹੋ ਗਿਆ ਤੇ ਉਹ ਰੋਇਆ ਕਰੇ ਮੁੰਡਾ ਜਦੋਂ ਮੁੰਡਾ ਰੋਇਆ ਕਰੇ ਤੇ ਕੋਈ ਭਲਾ ਪੁਰਸ਼ ਆਇਆ ਪਾਸਿਓ ਉਹ ਕਹਿੰਦਾ ਵੀ ਤੂੰ ਰੋਣਾ ਉਹ ਕਹਿੰਦਾ ਵੀ ਬਾਪੂ ਤਾਂ ਬਿੰਦ ਘਟਦਾ ਤੇ ਮੈਂ ਕੀ ਕਰੂੰਗਾ ਮੈਂ ਕਿਸੇ ਨੂੰ ਚੀਜ਼ ਦਿੱਤੀ ਨਹੀਂ ਤੇ ਮੈਂ ਲੈਂਦੀ ਨਹੀਂ ਤੇ ਮੈਨੂੰ ਤਾਂ ਕਿਸੇ ਨੇ ਕੋਈ ਸੰਦ ਬਲੇਵਾ ਨਹੀਂ ਦੇਣਾ ਉਹ ਕਹਿੰਦਾ ਬੁੜਾ ਹੂੰ ਬੋਲਦਾ ਅਖੇ ਹੂੰ ਬੋਲਦਾ ਤੇ ਠੱਲਾ ਜਾਂਦੇ ਉਹ ਕਹਿੰਦਾ ਇਓਂ ਕਰ। ਬੁੜੇ ਦੇ ਪੈਰਾਂ 'ਲੀ ਖੜ ਜਾ। ਉਹਦੇ ਪੈਰਾਂ ਨੂੰ ਹੱਥ ਲਾ ਕੇ ਉਹਨੂੰ ਇਹ ਗੱਲ ਪੁੱਛ ਵੀ ਬਾਪੂ ਐਨਾ ਚਿਰ ਤੂੰ ਕਬੀਲਦਾਰੀ ਚਲਾਈ। ਬਹੁਤ ਵਧੀਆ ਚੱਲੀ। ਹੁਣ ਤੂੰ ਚਲੇ ਜਾਣਾ। ਹੁਣ ਮੈਨੂੰ ਦੱਸ ਕੇ ਜਾ ਵੀ ਮੈਂ ਕਿਵੇਂ ਚਲਾऊं। ਉਹ ਕਹਿੰਦਾ ਪੁੱਤ ਗੱਲਾਂ ਤਿੰਨ ਐ। ਕਹਿੰਦਾ ਦੱਸ ਬਾਪੂ ਉਹ ਕਹਿੰਦਾ ਤੂੰ ਆ ਬੰਦਾ ਸਿੱਧਾ ਸਾਦਾ ਪੈਨ ਲਿਆ ਕਾਗਜ਼ ਲਿਆ ਉਹਦੇ ਤੇ ਲਿਖ ਲਾ ਉਹ ਤੈਨੂੰ ਯਾਦ ਰਊਗੇ ਉਹਨੇ ਕਾਪੀ ਪੈਨ ਲਿਆਂਦਾ ਪੈਦਗੇ ਖੜ ਗਿਆ ਕਹਿੰਦਾ ਦੱਸ ਬਾਪੂ ਉਹ ਕਹਿੰਦਾ ਕਾਕਾ ਗੱਲਾਂ ਦਾ ਰਿਜ਼ਲਟ ਹੈ ਇੱਕ ਪੁਲਿਸ ਨਾਲ ਯਾਰੀ ਮਾੜੀ ਘਰ ਚ 베ਰੀ 마ੜੀ ਤੇ ਜਨਾਨੀ ਨੂੰ ਭੇਤ ਦੇਣਾ ਮਾੜਾ ਜੇ ਤਾਂ ਤੂੰ ਇਹ ਤਿੰਨ ਗੱਲਾਂ ਤੇ ਵੱਜ ਗਿਆ ਤੇ ਕਬੀਲਦਾਰੀ ਚਲਾਏਗਾ ਤੇ ਨਹੀਂ ਨਹੀਂ ਚਲਣੀ ਕਹਿੰਦਾ ਠੀਕ ਆ ਬਾਪੂ ਉਹਨੇ ਤਿੰਨੇ ਗੱਲਾਂ ਲਿਖ ਲੀਆਂ ਲੈ ਕੇ ਤਿੰਨੇ ਗੱਲਾਂ ਚਾਹ ਪਾਣੀ ਪੀਤਾ ਉਹਨੇ ਟਾਈਮ ਤੇ ਬੁੜਾ ਸੁਰਖਵਾਸ ਹੋ ਗਿਆ ਚਲੋ ਪਾਟ ਰਖਾਇਆ ਛਿੜਕਾਰ ਕੀਤਾ ਸਾਰਾ ਕੋਸ ਹੋ ਗਿਆ ਜਦੋਂ ਮਹੀਨਾ 20 ਦਿਨ ਹੋਏ ਕਹਿੰਦਾ ਵੀ ਬਾਪੂ ਦੀਆਂ ਗੱਲਾਂ ਦਾ ਤੇ ਯਾਰ ਪਤਾ ਲਈਏ ਖੇਤੀ ਕਰਦਾ ਸੀ ਬਾਹ ਖੇਤ ਬੰਨੇ ਗਿਆ ਤੇ 베ਰੀ ਖੜੀ ਵਟ ਤੇ ਉਹਨੇ ਵੇਖ ਕੇ ਜੜੋਂ ਪੱਟ ਲੈਂਦੀ ਪੱਟ ਕੇ ਲਿਆ ਕੇ ਵਿਹੜੇ ਦੇ ਵਿਚਾਲੇ ਲਾਤੀ ਜਦੋਂ ਲਾਤੀ ਨੂੰ ਪਾਣੀ ਪਾਇਆ ਕਰੇ ਸੇਵਾ ਕਰਿਆ ਕਰੇ ਦਵਾਈ ਛਿੜਕਿਆ ਕਰੇ ਸਮਾਂ ਹੋਇਆ ਬੇਰੀ ਤਿਆਰ ਹੋ ਗਈ ਮੰਜਾ ਡਾਉਣ ਜੋਗੀ ਕਹਿੰਦਾ ਵੀ ਇਹ ਤਾਂ ਤਿਆਰ ਹੋ ਗਈ ਹੁਣ ਪੁਲਿਸ ਲਈ ਚੱਲ ਕੇ ਆਇਆ ਤਾਂ ਕਰੇ ਪੁਲਿਸ ਕਿਸੇ ਹੋਰ ਦੇ ਪਿੰਡ ਚ ਉਹ ਮੂਰੇ ਚੌਧਰੀ ਬਣਿਆ ਫਿਰਿਆ ਕਰੇ ਆਓ ਯਾਰ ਆਪਾਂ ਮੀਟ ਲਿਉਨੇ ਆ ਸ਼ਰਾਬ ਲਿਉਨੇ ਆ ਆਪਾਂ ਪੀਵਾ ਖਾਵਾਂਗੇ ਬੜਾ ਚੈ ਚੇ ਲਲੁਾਈ ਗਿਆ ਜਦੋਂ ਵੈਲ ਗੂੜੀ ਯਾਰੀ ਪੈ ਗਈ ਹੁਣ ਕਹਿੰਦਾ ਵੀ ਜਨਾਨੀ ਅੱਲੀ ਹੋਈਏ ਕੱਤੇ ਦਾ ਮਹੀਨਾ ਖੇਤ ਗਿਆ ਬਾਜਰੇ ਹੁੰਦੇ ਸੀ ਬਾਜਰੇ ਦੇ ਵਿੱਚੋਂ ਉਹਨੂੰ ਮਤੀਰਾਥੇ ਆ ਗਿਆ ਉਨੇ ਥੋੜਾ ਜਿਹਾ ਇੱਕ ਪਾਸੇ ਵੱਡ ਲਿਆ ਗੋੜਾਲੇ ਗੱਟੇ ਚ ਪਾ ਕੇ ਲਮਕਾ ਕੇ ਤੇ ਘਰ ਨੂੰ ਤੁਰਿਆ ਆਉਂਦਾ ਹਣ ਮਿੱਟੀ ਰੱਖ ਕਿਰਿਆ ਸੀ ਉਹਦੇ ਵਿੱਚੋਂ ਉਧਾਰਾਸਾ ਡੁੱਲਦਾ ਸੀ ਜਿਵੇਂ ਕਿ ਲਹੂ ਡੁੱਲਦਾ ਜਦੋਂ ਘਰੇ ਆਇਆ ਤੇ ਘਰ ਵਾਲੀ ਰੋਟੀਆਂ ਪਕਾਵੇ ਤੇ ਇੱਕ ਕਹਿਣ ਲੱਗੀ ਉਹ ਤਪਕੇ ਦੇਖ ਕੇ ਕਹਿੰਦੀ ਆ ਕੀ ਆ ਉਹ ਕਹਿੰਦਾ ਚੁੱਪ ਕਰ ਤੂੰ ਕੀ ਲੈਣਾ ਇਹਦੀ ਨਹੀਂ ਜੇ ਮੈਨੂੰ ਨਾ ਦੱਸਿਆ ਦੱਸੇਗਾ ਕਿਹਨੂੰ ਖੜੇ ਪੈ ਗਈ ਉਹ ਕਹਿੰਦਾ ਵੀ ਫਲਾਨਿਆਂ ਦੇ ਬੰਦੇ ਨਾਲ ਲੱਗਦੀ ਸੀ ਬਹੁਤ ਸਮਾਂ ਹੋ ਗਿਆ ਆ ਜੜਿੱਕੇ ਆਇਆ ਉਹਦਾ ਸਿਰ ਵੱਟ ਕੇ ਲਿਆ ਤੂੰ ਕਿਸੇ ਕੋਲੇ ਗੱਲ ਨਹੀਂ ਕਰਨੀ ਪੁੱਛ ਮੈਥੋਂ ਲਿਆ ਉਹਨੇ ਲਿ ਜਾ ਕੇ ਤੂੜੀ ਚ ਨੱਪਤਾ ਮਤੀਰਾ ਨਾ ਪਤਾ ਤੇ ਰੋਟੀ ਪਾਣੀ ਖਾ ਕੇ ਉਹ ਬਾਹਰ ਨੂੰ ਨਿਕਲ ਗਿਆ ਉਹਦੇ ਦਾ ਫਿਰ ਅੰਦਰ ਘਰੋਲੇ ਵੱਜਣ ਲੱਗ ਗਏ ਛੋਟੀ ਛੋਟੀ ਕੰਦ ਸੀ ਤੇ ਗਵੰਦਨ ਨੂੰ ਕਹਿਣ ਲੱਗੀ ਨਹੀਂ ਬਾਹਰ ਨਹੀਂ ਚੱਲਣਾ ਅੱਗੇ ਬੁੜੀਆਂ ਬਾਹਰ ਜਾਂਦੀਆਂ ਸੀ ਨਿਆਈਆਂ ਚ ਕੋਨੇ ਮੇਰੇ ਦਾ ਮਾਰਜੀ ਉੱਠੀ ਜਾਂਦੀ ਆ ਪਾਸ ਸੱਤ ਇਕੱਠੀਆਂ ਕਰਕੇ ਲਈ ਗਈ ਡਿੰਡੋ ਬਾਹਰ ਜਾ ਕੇ ਟੱਟੀ ਕਾਦੀ ਆਉਣੀ ਸੀ ਮਾਰੇ ਪਰ ਸੱਤ ਪੱਦ ਲਾਗੀ ਉਹਨਾਂ ਨੂੰ ਦੱਸਣ ਕੋੜੇ ਮੈਨੂੰ ਐਸ ਵੇਲੇ ਤਾਂ ਲੈਟਰ ਨਹੀਂ ਆਉਂਦੀ ਉੱਥੇ ਹੁਣਾਂ ਨਾ ਫਲਾਨਿਆਂ ਦੇ ਬੰਦੇ ਦਾ ਸਿਰ ਵੱਢ ਕੇ ਤੂੜੀ ਚ ਲਿਆ ਕੇ ਰੱਖੀ ਬੈਠਾ ਹੈ ਭੈਣੇ ਜੇ ਪਤਾ ਲੱਗਿਆ ਸਾਡਾ ਬਣੂ ਕੀ ਮੇਰੇ ਤਾਂ ਅੰਦਰ ਨਾ ਮਾਰ ਹੀ ਉੱਠੀ ਜਾਂਦੀ ਹੈ ਕਰਕੇ ਗੱਲਾਂ ਬਾਤਾਂ ਆ ਗਈਆਂ ਦੋ ਦਿਨ ਹੋਏ ਤੇ ਗੱਲ ਥਾਣੇ ਜਾਵੜੀ ਪੁਲਸ ਵਾਲੇ ਆਏ ਜਿੰਨਾਂ ਨੂੰ ਖੌਂਦਾ ਪਿਆ ਤੇ 베ਰੀ ਥੱਲੇ ਪਿਆ ਸੀ ਉਹ ਕੇਸ ਲੰਮੇ ਸੀ ਜਦੋਂ ਪੁਲਸ ਦੀ ਹੋਈ ਤਗੜ ਤਗੜ ਉੱਠ ਕੇ ਭੱਜਣ ਲੱਗਾ ਤੇ 베ਰੀ ਫਸ ਗਈ ਕੇਸਾਂ ਚ 베ਰੀ ਨੇ ਅਣਝਾ ਲਿਆ ਪੁਲਸ ਵਾਲਿਆਂ ਨੇ ਫੜ ਲਿਆ ਕਹਿੰਦੇ ਚੱਲ ਬਈ ਉਹ ਬੰਦਾ ਦੇ ਕਿੱਥੇ ਆ ਜਿਹਦਾ ਸਿਰ ਵੱਟ ਕੇ ਲਿਆ ਉਹ ਆਲਾ ਕਿਹੜਾ ਬੰਦਾ ਉਹ ਆਲਾ ਤੂੰ ਕੁੜੀ ਚ ਨੱਪੀ ਬੈਠਾ ਕੱਟ ਕੇ ਤੇ ਕਹਿੰਦਾ ਜੀ ਆਜੋ ਘਰੇ ਲੈ ਗਿਆ ਉਹ ਮਤੀਰਾ ਲਿਆ ਕੇ ਉਹਨੇ ਮੂਹਰੇ ਰੱਖਤਾ ਉਹ ਕਹਿੰਦਾ ਵੀ ਇਹ ਜਾ ਕੇ ਮਤੀਰਾ ਉਹ ਕਹਿੰਦਾ ਮੇਰਾ ਬਾਪੂ ਮਰ ਲੱਗਾ ਤਿੰਨ ਗੱਲਾਂ ਕਹਿ ਗਿਆ ਇੱਕ ਜਨਾਨੀ ਨੂੰ ਭੇਤ ਮਾੜਾ ਘਰ ਚ 베ਰੀ ਮਾੜੀ ਜੇ ਆ 베ਰੀ ਨਾ ਆਉਂਦੀ ਤੁਸੀਂ ਮੈਨੂੰ ਫੜ ਨਹੀਂ ਸਕਦੇ ਸੀ ਇਹ 베ਰੀ ਨੇ ਮੈਨੂੰ ਉਲਝਾ ਲਿਆ ਮੇਰੇ ਕੇਸਾਂ ਚ ਫਸ ਗਏ ਤੁਹਾਨੂੰ ਕਿੰਨਾ ਖਵਾਇਆ ਪਿਆ ਆ ਤੁਹਾਡੇ ਨਾਲ ਪਿਆਰ ਵੀ ਰੱਖਿਆ ਤੁਸੀਂ ਉੱਠ ਕੇ ਮੈਨੂੰ ਫੜਨਾ ਜੀ ਕਹਿੰਦਾ ਜਨਾਨੀ ਦਾ ਭੇਤੇ ਮਾੜਾ ਗੱਦਾ ਜੀ ਨੇ ਪੁੱਛ ਕੇ ਕਹਿੰਦਾ ਪੱਦੀ ਪਿੰਗਾ ਚੜਤੀਆਂ ਪੰਜਾ ਸੱਤਾਂ ਨੂੰ ਲਿਆ ਕੇ ਇਕੱਠੀਆਂ ਕਰਕੇ ਤੇ ਕਹਿੰਦਾ ਬਾ ਕਹਿੰਦਾ ਬਰੋਲੇ ਢਾਤੇ ਸਾਡੇ ਅੰਦਰ ਬੰਦਾ ਪਿਆ ਮੈਂ ਤਾਂ ਮਿੱਤਰੋ ਪਿਓ ਦੀ ਗੱਲ ਨੂੰ ਮੈਂ ਪ੍ਰਸਤਉਂਦਾ ਸੀ ਵੀ ਇਹ ਗੱਲਾਂ ਸੱਚੀਆਂ ਕਿ ਝੂਠੀਆਂ ਉਹ ਗੱਲਾਂ ਤਿੰਨੇ ਹੀ ਸੱਚੀਆਂ ਹੋਈਆਂ